ਪਿਆ ਜਾਣ ਚੱਕ ਆਪਣਾ ਪਿਆਰ ਵੇ, ਮੇਰੇ ਨਾਲੋਂ ਪਹਿਲਾਂ ਬੈਠਾ ਸੀ ਤਿਆਰ ਵੇ। ਜਾਣ ਚੱਕ ਆਪਣਾ ਪਿਆਰ ਵੇ, ਮੇਰੇ ਨਾਲੋਂ ਪਹਿਲਾਂ ਬੈਠਾ ਸੀ ਤਿਆਰ ਵੇ। ਐਡਾ ਕਿ ਤੂੰ ਚੰਨਾ ਸਾਰੇ ਜੱਗ ਤੋਂ ਸੁਨੱਖਾ, ਐਡਾ ਕਿ ਤੂੰ ਚੰਨਾ ਸਾਰੇ ਜੱਗ ਤੋਂ ਸੁਨੱਖਾ। ਮੈਂ ਤਾਂ ਇੱਕ ਗੱਲੋਂ ਮਰਦੀ ਆਂ ਸੋਹਣਿਆ, ਹਾਏ ਵੇ ਤੇਰੀ ਟੌਰ ਦੇ ਉੱਤੇ।
ਹਾਂ, ਤੇਰਾ ਲਿਖ ਦੂੰ, ਲਿਖ ਦੂੰ, ਤੇਰਾ ਲਿਖ ਦੂੰ, ਲਿਖ ਦੂੰ, ਤੇਰਾ ਲਿਖ ਦੂੰ ਸਫੈਦਿਆਂ ਤੇ ਨਾਂ, ਜਿੰਨੇ ਵੇ ਜੀਟੀ ਰੋਡ ਦੇ ਉੱਤੇ। ਨੀ ਤੇਰਾ ਲਿਖ ਦੂੰ ਸਫੈਦਿਆਂ ਤੇ ਨਾਂ, ਜਿੰਨੇ ਵੇ ਜੀਟੀ ਰੋਡ ਦੇ ਉੱਤੇ। ਹੋ ਤੇਰਾ ਲਿਖ ਦੂੰ ਸਫੈਦਿਆਂ ਤੇ ਨਾਂ, ਜਿੰਨੇ ਵੇ ਜੀਟੀ ਰੋਡ ਦੇ ਉੱਤੇ।
ਲੱਜ ਕਰਾਂ ਟੋਟੇ ਚਾਰ ਬਾਕੀ ਹੈ ਨਾਰੇ ਨੀ, ਲੱਜ ਕਰਾਂ ਟੋਟੇ ਚਾਰ ਬਾਕੀ ਹੈ ਨਾਰੇ ਨੀ।
ਘੜਾ ਭੱਜੇ, ਘੜਾ ਭੱਜੇ, ਘੜਾ ਭੱਜੇ ਘੁਮਿਆਰਾਂ ਦਾ। ਸੋਹਣਿਆ ਵੇ ਲੀਡਰੀ ਸੁਣਾ ਦੀ ਹੁੰਦੀ ਸੇਜ ਵੇ, ਘਰ ਤੋਂ ਬਗਾਨਿਆਂ ਦੇ ਦਿੱਤੇ ਸੱਦੇ ਭੇਜ ਵੇ। ਸੋਹਣਿਆ ਵੇ ਲੀਡਰੀ ਸੁਣਾ ਦੀ ਹੁੰਦੀ ਸੇਜ ਵੇ, ਘਰ ਤੋਂ ਬਗਾਨਿਆਂ ਦੇ ਦਿੱਤੇ ਸੱਦੇ ਭੇਜ ਵੇ। ਤੇਰੀ ਦਾਜ ਸਰਪੰਚੀ ਅੱਖਾਂ ਵਿੱਚ ਰੇੜ ਕੇ ਤੂੰ ਮੁੱਲ ਲੈ ਲਈ ਲੜਾਈ, ਲੈ ਲਈ ਲੜਾਈ, ਵੋਟਾਂ ਵਿੱਚ ਖੜ ਕੇ ਤੂੰ ਮੁੱਲ ਲੈ ਲਈ ਲੜਾਈ, ਲੈ ਲਈ ਲੜਾਈ, ਵੋਟਾਂ ਵਿੱਚ ਖੜ ਕੇ ਤੂੰ ਮੁੱਲ ਲੈ ਲਈ ਲੜਾਈ।
ਟੋਟੇ, ਲੱਜ ਕਰਾਂ ਟੋਟੇ ਚਾਰ ਬਾਕੀ ਹੈ ਨਾਰੇ ਨੀ, ਲੱਜ ਕਰਾਂ ਟੋਟੇ ਚਾਰ ਬਾਕੀ ਹੈ ਨਾਰੇ ਨੀ।
ਘੜਾ ਭੱਜੇ, ਘੜਾ ਭੱਜੇ, ਘੜਾ ਭੱਜੇ ਘੁਮਿਆਰਾਂ ਦਾ। 24 ਘੰਟੇ ਰੋਜ਼ ਤੇਰੇ ਮੇਰੇ ਨਾਲ, 24 ਘੰਟੇ ਰੋਜ਼ ਦੀ ਕੋਠੇ ਬਣਾ ਦੇ ਪਿਆਰ ਵਾਲੀ ਮੰਜ਼ਲੀ ਉੱਤੇ।
ਓ ਤੇਰਾ ਲਿਖ ਦੂੰ, ਲਿਖ ਦੂੰ, ਤੇਰਾ ਲਿਖ ਦੂੰ, ਲਿਖ ਦੂੰ, ਤੇਰਾ ਲਿਖ ਦੂੰ ਸਫੈਦਿਆਂ।
ਕਮਲਪ੍ਰੀਤ ਸਿੰਘ ਗਿੱਲ, ਸਰਪੰਚ ਪਿੰਡ ਬਹਿਲੋਲਪੁਰ।
ਸਰ, ਅੱਜ ਦੁਸਹਿਰਾ ਮੇਲਾ ਕਰਾਇਆ, ਕੀ ਕਹਿਣਾ ਚਾਹੋਗੇ?
ਅੱਜ ਸਾਡੇ ਮੇਲੇ ਦੇ ਉੱਤੇ ਬਹੁਤ ਹੀ ਜ਼ਿਆਦਾ ਇਕੱਠ ਸੀ। ਮੈਂ ਕਾਫੀ ਸਾਲ ਤੋਂ ਅਸੀਂ ਇੱਥੇ ਮੇਲਾ ਭਰਵਾ ਰਹੇ ਹਾਂ, ਪਰ ਐਤਕੀ ਦਾ ਮੇਲਾ ਬਹੁਤ ਜ਼ਿਆਦਾ ਭਰਿਆ, ਬਹੁਤ ਇਕੱਠ ਜ਼ਿਆਦਾ ਹੋਇਆ ਜੀ। ਤੇ ਬਾਕੀ ਸਾਰੇ ਹੀ ਪਿੰਡ ਦੇ ਸਾਰੇ ਹੀ ਨਗਰ ਨਿਵਾਸੀਆਂ ਦਾ ਤੇ ਇਲਾਕਾ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਜੀ। ਜੈ ਸ਼੍ਰੀ ਰਾਮ।
ਰਿਟਾਇਰਡ ਸੂਬੇਦਾਰ ਮਲਕੀਤ ਸਿੰਘ, ਪਿੰਡ ਬਹਿਲੋਲਪੁਰ।
ਹਾਂ ਸਰ, ਅੱਜ ਦੁਸਹਿਰਾ ਮੇਲਾ ਕਰਾਇਆ ਹੈ, ਕੀ ਕਹਿਣਾ ਚਾਹੋਗੇ?
ਅੱਜ ਦਾ ਦੁਸਹਿਰੇ ਦਾ ਮੇਲਾ, ਇਹ ਮੇਲਾ ਤਕਰੀਬਨ ਸਾਡੇ ਤੋਂ ਜਦੋਂ ਦੇ ਅਸੀਂ ਪੈਦਾ ਹੋਏ ਹਾਂ, ਉਦੋਂ ਦਾ ਭਰਦਾ ਜਾ ਰਿਹਾ। ਤਕਰੀਬਨ 5-4 ਸਾਲਾਂ ਤੋਂ ਅੱਜ ਦਾ ਇਹ ਮੇਲਾ ਜਿਹੜਾ ਉਹ ਬਹੁਤ ਵਧੀਆ ਰਿਹਾ, ਵਧੀਆ ਇਕੱਠ ਸੀਗਾ ਸਾਰੇ ਪਿੰਡ ਦਾ ਤੇ ਪੰਚਾਇਤ ਦਾ ਤੇ ਸਾਰੀ ਕਮੇਟੀ ਦਾ। ਮੈਂ ਆਪਣੇ ਤਹਿ ਦਿਲੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਸਾਰਿਆਂ ਨੇ ਰਲ ਮਿਲ ਕੇ ਇਸ ਪ੍ਰੋਗਰਾਮ ਨੂੰ ਨੇਪਰੇ ਚਾੜ੍ਹਿਆ। ਜਿਹੜੇ ਇਹ ਦੁਨੀਆ ਤੋਂ ਅਲੋਪ ਹੁੰਦੇ ਜਾ ਰਹੇ ਨੇ, ਇਹ ਆਪਣਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਇਹ ਪ੍ਰੋਗਰਾਮ ਇੱਕ ਤਾਂ ਜਿਹੜੀ ਆ ਕਿ ਲੋਕਾਂ ਨੂੰ ਯਾਦ ਤਾਜ਼ੀ ਆਉਂਦੀ ਹੈ ਕਿ ਦੁਸਹਿਰਾ ਕਿਉਂ ਮਨਾਇਆ ਜਾਂਦਾ, ਇਹਦਾ ਮੇਨ ਮਕਸਦ ਕੀ ਹੈ। ਇਸ ਨਾਲ ਜਦੋਂ ਆਪਾਂ ਪ੍ਰੋਗਰਾਮ ਕਰਾਉਂਦੇ ਹਾਂ ਤਾਂ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਅੱਗੇ ਨਵੀਂ ਸੇਧ ਮਿਲਦੀ ਹੈ। ਇਸ ਤਰ੍ਹਾਂ ਹਰ ਇੱਕ ਬੰਦੇ ਨੂੰ, ਹਰ ਇੱਕ ਇਨਸਾਨ ਨੂੰ ਇੱਕ ਇਹੋ ਜਿਹੇ ਪ੍ਰੋਗਰਾਮ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ, ਪਾਰਟੀ ਬਾਜੀ ਨੂੰ ਅਲੱਗ ਅਲੱਗ ਛੱਡ ਕੇ। ਮੈਂ ਤਾਂ ਇਹੀ ਕਹਿਣਾ ਕਿ ਆਉਣ ਵਾਲਾ ਪ੍ਰੋਗਰਾਮ ਜੋ ਅਗਲੇ ਸਾਲ ਦੁਸਹਿਰਾ ਹੋਵੇ ਤਾਂ ਸਾਰੀਆਂ ਪਾਰਟੀਆਂ ਆਪਣੇ ਗਿਲੇ ਸ਼ਿਕਵੇ ਭੁੱਲ ਕੇ ਇਸ ਪ੍ਰੋਗਰਾਮ ਨੂੰ ਸਹੀ ਤਰੀਕੇ ਨਾਲ ਨੇਪਰੇ ਚਾੜ੍ਹਿਆ ਕਰਨ। ਜੈ ਸ਼੍ਰੀ ਰਾਮ।
ਠੀਕ। ਨਾਮ ਹੈ ਜੀ?
ਨਨਦੀਪ ਕੁਮਾਰ ਮੋਂਗਾ, ਪ੍ਰਧਾਨ ਸਰਬ ਹਿਤਕਾਰੀ ਰਾਮਲੀਲਾ ਕਲੱਬ ਬਹਿਲੋਲਪੁਰ।
ਸਰ, ਦੁਸਹਿਰਾ ਮੇਲਾ ਕਰਾਇਆ ਹੈ, ਕੀ ਕਹਿਣਾ ਚਾਹੋਗੇ?
ਦੁਸਹਿਰੇ ਮੇਲੇ ਦਾ ਐਤਕੀ ਮੈਨੂੰ ਲੱਗਦਾ ਅਸੀਂ ਤਕਰੀਬਨ ਅਪਰੋਕਸੀਮੇਟਲੀ 20-25 ਸਾਲ ਤੋਂ ਕਰਵਾ ਰਹੇ ਹਾਂ, ਜੋ ਮੇਰੀ ਸੋਝੀ 'ਚ ਆ, ਹੋ ਤਾਂ ਉਸ ਤੋਂ ਵੀ ਪਹਿਲਾਂ ਦਾ ਰਿਹਾ। ਜਿੰਨਾ ਇਕੱਠ ਐਤਕੀ ਹੋਇਆ, ਮੈਨੂੰ ਲੱਗਦਾ ਇਹ ਰਿਕਾਰਡ ਤੋੜ ਸੀਗਾ। ਲੋਕ ਦੂਰੋਂ ਦੂਰੋਂ ਆਏ ਸੀਗੇ ਵੀ ਪੰਡਾਲ ਭਰਨ ਤੋਂ ਬਾਅਦ ਲੋਕ ਬਾਹਰ ਵੀ ਖੜ੍ਹੇ ਸੀਗੇ ਪੰਡਾਲ ਤੋਂ। ਇੰਨਾ ਇਕੱਠ, ਇੰਨਾ ਕਰਾਊਡ, ਮੈਂ ਭੈਣਾਂ ਦਾ, ਬੀਬੀਆਂ ਦਾ, ਵੀਰਾਂ ਦਾ, ਮਤਲਬ ਕਿੱਥੋਂ ਕਿੱਥੋਂ ਇਕੱਠ ਸੀ, ਮੈਂ ਖੁਦ ਹੈਰਾਨ ਆ ਵੀ ਇੰਨਾ ਇਕੱਠ ਮੇਰੀ ਜ਼ਿੰਦਗੀ ਦੇ ਵਿੱਚ ਕਦੇ ਹੋਇਆ ਨਹੀਂ, ਜੋ ਮੇਰੇ ਦੇਖਣ ਮੁਤਾਬਕ ਆ। ਬਹੁਤ ਧੰਨਵਾਦ ਸਾਡੇ ਸਰਪੰਚ ਸਾਹਿਬ ਦਾ, ਬਹੁਤ ਜ਼ਿਆਦਾ ਧੰਨਵਾਦ। ਮੈਂਬਰ ਪੰਚਾਇਤ ਸਾਹਿਬਾਨ, ਉਹਨਾਂ ਦਾ ਵੀ ਧੰਨਵਾਦ। ਸਾਡੇ ਡਾਇਰੈਕਟਰ ਸ਼ੈਂਟੀ ਮੋਂਗਾ ਜੀ, ਸੋਨੂ ਮੋਂਗਾ ਜੀ ਕੈਸ਼ੀਅਰ ਸਾਹਿਬ, ਤੇ ਸਾਡੇ ਅਸ਼ੋਕ ਕੁਮਾਰ ਜੀ ਪੱਪੀ ਜੀ ਸਾਡੇ ਪ੍ਰਧਾਨ ਨੇ, ਉਹ ਵੀ ਵੱਡੇ ਪ੍ਰਧਾਨ ਜੀ। ਸਾਰਿਆਂ ਦਾ ਬਹੁਤ ਧੰਨਵਾਦ। ਕਾਲੜਾ ਫੈਮਿਲੀ ਦਾ ਵੀ ਬਹੁਤ ਧੰਨਵਾਦ। ਸਾਰਿਆਂ ਦਾ ਬਹੁਤ ਹੀ ਸਹਿਯੋਗ ਆ ਸਾਨੂੰ, ਸ਼ੁਕਰਗੁਜ਼ਾਰ ਹਾਂ ਜੀ।
ਤੇ ਇਲਾਕਾ ਨਿਵਾਸੀਆਂ ਨੂੰ ਸਰ ਕੀ ਕਹਿਣਾ ਚਾਹੋਗੇ?
ਇਲਾਕਾ ਨਿਵਾਸੀਆਂ ਨੂੰ ਇਹੀ ਅਪੀਲ ਹੈ ਜੀ ਮੇਰੇ ਵੱਲੋਂ ਕਿ ਇਦਾਂ ਦੇ ਮੇਲਿਆਂ ਦੇ ਵਿੱਚ ਸਾਰੇ ਸਾਥ ਦਿਓ, ਰਲ ਮਿਲ ਕੇ ਆਪਾਂ ਇਹ ਪ੍ਰੋਗਰਾਮਾਂ ਨੂੰ ਹੋਰ ਵੀ ਵੱਡੇ ਲੈਵਲ ਤੇ ਲੈ ਕੇ ਜਾਈਏ ਤੇ ਸਾਰਿਆਂ ਦੇ ਸਾਥ ਦੇ ਨਾਲ ਹੀ ਹਰੇਕ ਚੀਜ਼ ਪੋਸੀਬਲ ਹੁੰਦੀ ਹੈ ਜੀ। ਜੈ ਸ਼੍ਰੀ ਰਾਮ।